ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਇੱਕ ਬਹੁਤ ਵੱਡਾ ਕੰਮ ਕਰਦੇ ਹਾਂ, ਜਿਹੜਾ ਕਿ ਤੁਸੀਂ ਦੇਖ ਰਹੇ ਹੋ। ਤੇ ਪਲੀਜ਼ ਹੁਣ ਇਹ ਨਾ ਕਿਹੋ ਵੀ ਇੰਨੀਆਂ ਗੰਦੀਆਂ ਟਾਇਲਸ ਨੇ ਸਾਰੀਆਂ, ਇੰਨੀਆਂ ਟਾਈਲਾਂ ਗੰਦੀਆਂ ਨੇ ਨਾ। ਇਹ ਟਾਈਲਾਂ, ਟਾਇਲਸ ਕੀ ਹੁੰਦਾ ਯਾਰ?
ਟੈਲ
ਟਾਈਲਾਂ, ਟਾਇਲਸ, ਟਾਇਲਸ ਆਹੋ, ਇੰਗਲਿਸ਼ 'ਚ।
ਇੰਗਲਿਸ਼।
ਚਲੋ ਕੋਈ ਨਾ, ਅੰਗਰੇਜ਼ੀ ਤੋਂ ਆਪਾਂ ਕੀ ਲੈਣਾ ਵੀ ਆਪਣੇ ਘਰੇ ਟਾਇਲਸ ਲੱਗੀਆਂ ਹੋਈਆਂ ਨੇ। ਠੀਕ ਹੈ ਜੀ, ਸਾਰਿਆਂ ਦੇ ਲੱਗੀਆਂ ਹੋਈਆਂ ਨੇ, ਸਾਡੇ ਕਿਤੇ ਕੱਲੀਆਂ ਲੈਦਾ ਸਾਡੇ ਨਹੀਂ ਲੱਗੀਆਂ ਹੋਈਆਂ, ਹੈ ਨਾ, ਸਾਰੀ ਦੁਨੀਆ ਦੇ ਲੱਗੀਆਂ ਹੋਈਆਂ ਨੇ। ਅਤੇ ਸਾਡੀਆਂ ਗੰਦੀਆਂ ਨੇ, ਲੋਕਾਂ ਦੀਆਂ ਸੋਹਣੀਆਂ ਸੋਹਣੀਆਂ ਹੁੰਦੀਆਂ ਨੇ। ਪਲੀਜ਼ ਹੁਣ ਤੁਸੀਂ ਕੁਛ ਨਾ ਕਿਹੋ। ਅਤੇ ਜਿਹੜੇ ਤਾਂ ਪੁਰਾਣੇ ਵਿਊਵਰਸ ਨੇ ਹੈ ਨਾ ਆਪਣੇ, ਉਹਨਾਂ ਨੂੰ ਤਾਂ ਪਤਾ ਹੈ ਵੀ ਭਾਈ ਉਹ ਇੰਨੀਆਂ ਗੰਦੀਆਂ ਕਿਉਂ ਨੇ ਟਾਇਲਸ ਨਾ ਸਾਰੀਆਂ। ਅਤੇ ਜਿਹੜੇ ਨਵੇਂ ਜੁੜੇ ਆ ਉਹ ਸ਼ਾਇਦ ਹੈ ਨਾ ਕਹਿਣਗੇ ਵੀ ਤੁਸੀਂ ਧੋਂਦੇ ਨਹੀਂ ਹੈਗੇ ਜਾਂ ਸਫਾਈ ਨਹੀਂ ਰੱਖਦੇ। ਅਤੇ ਇੱਥੇ ਮੈਂ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਮਿੱਠਾ ਸੋਡਾ ਪਾਇਆ ਅਤੇ ਇੱਕ ਫਰਨੈਲ ਪਾਈ ਆ ਅਤੇ ਇੱਕ ਉਹ ਜਿਹੜਾ ਰੈੱਡ ਹਾਰਪਿਕ ਹੁੰਦਾ ਉਹ ਪਾਇਆ ਅਤੇ ਇੱਕ ਬਲਿਊ ਹਾਰਪਿਕ ਪਾਇਆ ਹੈ ਨਾ ਇਹਨਾਂ ਨੂੰ ਧੋਣ ਵਾਸਤੇ। ਅਤੇ ਪਹਿਲਾਂ ਇਹਨਾਂ ਦੇ ਉੱਪਰ ਜਿਹੜਾ ਆਪਾਂ ਨੇ ਹਾਰਪਿਕ ਪਾਇਆ ਸੀ ਨਾ, ਉਹ ਇਕੱਲਾ ਹਾਰਪਿਕ ਪਾਇਆ ਸੀ ਵੀ ਜਿਹੜੀ ਮੈਲ ਆ ਸਾਰੀ ਉਗਲ ਜਵੇ ਹੈ ਨਾ, ਇਹਨਾਂ ਦੀ ਸਾਰੀਆਂ ਇਹ ਜਿਹੜੀ ਗੰਦਗੀ ਲੱਗੀ ਹੋਈ ਆ ਉਹ ਨਾ ਮਤਲਬ ਲਹਿ ਜਾਵੇ ਨਾਲੋਂ। ਅਤੇ ਫਿਰ ਵੀ ਉਹ ਲਹਿੰਦੀ ਨਹੀਂ ਸੀਗੀ। ਅਤੇ ਫਿਰ ਮੈਂ ਦੋ ਤਿੰਨ ਚੀਜ਼ਾਂ ਦਾ ਜਿਹੜਾ ਇਹ ਮਿਸ਼ਰਣ ਜਿਹਾ ਜਿਹੜਾ ਬਣਾਇਆ, ਘੋਲ ਜਿਹਾ, ਅਤੇ ਉਹਦੇ ਨਾਲ ਹੁਣ ਮੈਂ ਇਹਨਾਂ ਨੂੰ ਲਾ ਕੇ ਧੋ ਰਹੀ ਹਾਂ। ਅਤੇ ਬਹੁਤ ਜ਼ਿਆਦਾ ਹੈ ਨਾ ਇਹਨਾਂ ਨੂੰ ਹਾਰਪਿਕ ਲੱਗ ਗਿਆ, ਕਿਉਂਕਿ ਗੰਦੀਆਂ ਹੀ ਬਹੁਤ ਜ਼ਿਆਦਾ ਸੀ। ਹਾਰਪਿਕ ਦੀ ਤਾਂ ਐਡੀ ਬੋਤਲ ਇੱਕ ਭਾਵੇਂ ਮੈਂ ਹੋਰ ਲਾ ਦਿੰਦੀ ਹੈ ਨਾ, ਇੰਨੀਆਂ ਕੁ ਗੰਦੀਆਂ ਸੀ ਇਹ। ਅਤੇ ਗੰਦੀਆਂ ਹੁਣ ਜਿਹੜੇ ਨਵੇਂ ਆਏ ਆ ਆਪਾਂ ਉਹਨਾਂ ਨੂੰ ਦੱਸ ਦਿੰਦੇ ਹਾਂ ਵੀ ਇਹ ਗੰਦੀਆਂ ਕਿਉਂ ਨੇ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜਿਹੜੀ ਡੀਪ ਕਲੀਨਿੰਗ ਹੁੰਦੀ ਆ ਉਹ ਦੀਵਾਲੀ ਮੌਕੇ ਹੁੰਦੀ ਆ ਹੈ ਨਾ। ਦੀਵਾਲੀ ਮੌਕੇ ਮੈਂ ਜਦੋਂ ਕਲੀਨਿੰਗ ਸ਼ੁਰੂ ਹੀ ਕੀਤੀ ਸੀ, ਸ਼ੁਰੂ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਕਿਚਨ ਜਿਹੜਾ ਹੈ ਨਾ ਸਾਫ਼ ਕਰਨ ਲੱਗੀ ਸੀ। ਅਤੇ ਕਿਚਨ ਨੂੰ ਮਤਲਬ ਡੀਪ ਕਲੀਨਿੰਗ ਕਰਤਾ, ਸਾਰਾ ਸਮਾਨ ਬਾਹਰ ਕੱਢਿਆ ਹੋਇਆ ਸੀ। ਅਤੇ ਅੰਦਰ ਰੱਖਣ ਤੋਂ ਪਹਿਲਾਂ ਹੀ ਰਾਤ ਨੂੰ ਮੈਂ ਬਹੁਤ ਜ਼ਿਆਦਾ ਬਿਮਾਰ ਹੋ ਗਈ ਸੀ, ਇੰਨੀ ਜ਼ਿਆਦਾ ਪੇਨ ਹੋਣ ਲੱਗ ਗਈ ਸੀ। ਅਤੇ ਜਿਹੜਾ ਮੇਰਾ ਕਿਚਨ ਦਾ ਸਮਾਨ ਸੀਗਾ ਨਾ, ਉਹ ਇੱਕ ਹਫ਼ਤਾ ਉੱਦਾਂ ਹੀ ਰੁਲਦਾ ਰਿਹਾ, ਉੱਦਾਂ ਹੀ ਲੱਭ ਲੱਭ ਕੇ ਅਸੀਂ ਰੋਟੀ ਬਣਾਉਂਦੇ ਰਹੇ ਅਤੇ ਖਾਂਦੇ ਰਹੇ ਬੱਚੇ ਹੈ ਨਾ। ਅਤੇ ਬੱਚਿਆਂ ਨੇ ਫਿਰ ਥੋੜ੍ਹਾ ਥੋੜ੍ਹਾ ਕਰਕੇ ਮੈਂ ਨਾਲ ਲੱਗ ਕੇ ਫਿਰ ਮੇਰੇ ਖਿਆਲ ਨਾਲ ਇੱਕ ਹਫ਼ਤੇ ਬਾਅਦ, ਹਫ਼ਤੇ ਤੋਂ ਵੀ ਸ਼ਾਇਦ ਵੱਧ ਦਾ ਟਾਈਮ ਲੱਗ ਗਿਆ ਹੋਣਾ, ਤਾਂ ਜਾ ਕੇ ਭਾਂਡੇ ਉਹਦੇ ਵਿੱਚ ਚਿਣੇ ਸੀ, ਕਿਉਂਕਿ ਦੀਵਾਲੀ ਨੂੰ ਕੋਈ ਵੀ ਸਫਾਈਆਂ ਨਹੀਂ ਹੋਈਆਂ, ਕੁਛ ਨਹੀਂ ਹੋਇਆ ਗਾ। ਅਤੇ ਉਸ ਤੋਂ ਬਾਅਦ ਫਿਰ ਮਤਲਬ ਕਾਫੀ ਟਾਈਮ ਮੈਨੂੰ ਮੈਡੀਸਨ ਚੱਲ ਚੱਲਦੀ ਰਹੀ, ਰੈਸਟ 'ਤੇ ਰਹੀ ਮੈਂ ਹੈ ਨਾ। ਅਤੇ ਫਿਰ ਆ ਗਈ ਭਾਈ ਠੰਡ ਹੈ ਨਾ, ਕਾਫੀ ਜ਼ਿਆਦਾ ਠੰਡ ਦੇ ਵਿੱਚ ਵੀ ਕੋਈ ਕੰਮ, ਵੈਸੇ ਮੈਨੂੰ ਹੁਣ ਵੀ ਨਹੀਂ, ਹੁਣ ਵੀ ਮੈਂ ਬਿਮਾਰ ਹੀ ਹਾਂ, ਜਿਹੜੇ ਮੇਰੇ ਵਿਊਵਰਸ ਨੇ ਉਹਨਾਂ ਨੂੰ ਪਤਾ ਹੀ ਆ ਵੀ ਮੈਂ ਬਿਮਾਰ ਹਾਂ ਹੈ ਨਾ। ਅਤੇ ਟਾਇਲਸ ਇੰਨੀਆਂ ਜ਼ਿਆਦਾ ਗੰਦੀਆਂ ਹੋ ਗਈਆਂ ਅਤੇ ਹੋਰ ਕੋਈ ਕਵੇ ਨਾ ਕਵੇ, ਤੁਸੀਂ ਵੀ ਨਹੀਂ ਕਦੇ ਕਿਹਾ ਹੈ ਨਾ, ਪਤਾ ਨਹੀਂ ਤਾਂ ਤੁਸੀਂ ਸਮਝਦਾਰ ਹੋ ਵੀ ਜਾਂ ਹੈ ਨਾ ਐਂ ਲੱਗਦਾ ਵੀ ਅਗਲੇ ਦਾ ਘਰ ਆਪਾਂ ਕੀ ਲੈਣਾ, ਗੰਦਾ ਮੰਦਾ ਜਾਂ ਕੁਛ ਵੀ, ਅਗਲਾ ਰਹਿੰਦਾ ਜਿਹੜਾ ਉਹਨੂੰ ਪਤਾ ਹੁੰਦਾ ਹੈ ਨਾ।
ਅਤੇ thank you ਤੁਹਾਡਾ, ਤੁਸੀਂ ਕਦੇ ਵੀ ਹੈ ਨਾ ਕਿਹਾ ਨਹੀਂ ਹੈਗਾ ਵੀ ਇਗਨੋਰ ਇਗਨੋਰ ਕਰਦੇ ਹੋ ਨਾ ਤੁਸੀਂ ਇਸ ਚੀਜ਼ ਨੂੰ। ਅਤੇ ਮੈਨੂੰ ਵੀ ਬਹੁਤ ਫੀਲ ਹੁੰਦਾ ਸੀ ਵੀ ਇੰਨੀਆਂ ਗੰਦੀਆਂ, ਜਦੋਂ ਮੈਂ ਵੀਡੀਓਜ਼ ਬਣਾਉਣੀ ਇੱਥੇ ਨਾ, ਮੈਂ ਕਈ ਵਾਰੀ ਤਾਂ ਵੀਡੀਓ ਨਹੀਂ ਸੀ ਬਣਾਉਂਦੀ ਹੁੰਦੀ ਵੀ ਛੱਡ ਪਰੇ, ਟਾਇਲਸ ਬਹੁਤ ਗੰਦੀਆਂ ਨੇ ਹੈ ਨਾ, ਵੀ ਮੈਂ ਨਹੀਂ ਬਣਾਉਂਦੀ ਵੀਡੀਓ। ਅਤੇ ਜਦੋਂ ਮੈਂ ਇਹਨਾਂ ਨੂੰ ਸਾਫ਼ ਕਰਨ ਦੀ ਗੱਲ ਕਰਦੀ ਤਾਂ ਫਿਰ ਮੇਰੇ ਗਾਲਾਂ ਪੈ ਜਾਂਦੀਆਂ ਸੀ ਵੀ ਫਿਰ ਮੋਢਾ ਫੜ ਕੇ ਬਹਿ ਜਾਏਂਗੀ, ਫਿਰ ਬਿਮਾਰ ਹੋ ਜਾਏਂਗੀ, ਫਿਰ ਵੱਖੀਆਂ ਦਰਦ ਕਰਨਗੀਆਂ, ਵੀ ਰਹਿਣ ਦੇ। ਅਤੇ ਫਿਰ ਅੱਜ ਪਤਾ ਨਹੀਂ ਕੀ ਹੋਇਆ ਨਾ, ਮੈਂ ਦਿਨ ਦੇ ਵਿੱਚ ਸੌਂ ਗਈ। ਤੁਹਾਨੂੰ ਮੈਂ ਅੱਜ ਦੀ ਸਟੋਰੀ ਦੱਸਦੀ ਹਾਂ। ਅਤੇ ਟੈਲਸ ਤਾਂ ਚਲੋ ਤੁਹਾਡੇ ਸਾਹਮਣੇ ਆ, ਦੇਖ ਲਓ ਹੈ ਨਾ, ਮਿਹਨਤ ਤਾਂ ਹੋਣੀ ਸੀਗੀ ਬਈ ਹੈ ਨਾ, ਜਦੋਂ ਇੰਨੀਆਂ ਗੰਦੀਆਂ ਸੀ, ਇੰਨਾ ਟਾਈਮ ਦੀਆਂ ਧੋਈਆਂ ਨਹੀਂ ਆਪਾਂ, ਮਿਹਨਤ ਤਾਂ ਇਹਨਾਂ 'ਤੇ ਹੋਣੀ ਓ ਹੋਣੀ ਸੀਗੀ। ਚਲੋ ਜਿੰਨੀ ਵੀ ਮਿਹਨਤ ਹੋਈ ਉਹ ਤਾਂ ਬਣਦੀ ਸੀ ਭਾਈ, ਉਹਨਾਂ ਦਾ ਵੀ ਕੋਈ ਕਸੂਰ ਨਹੀਂ ਹੈਗਾ, ਬਣਦੀ ਮਿਹਨਤ ਲਈ ਆ ਅਗਲੇ ਨੇ ਹੈ ਨਾ। ਅਤੇ ਅੱਜ ਪਤਾ ਕੀ ਹੋਇਆ, ਅੱਜ ਉੱਦਾਂ ਮੇਰੀ ਤਬੀਅਤ ਠੀਕ ਸੀ, ਕੁਛ ਨਹੀਂ ਸੀ ਦੁਖਦਾ, ਇੱਕ ਮੈਨੂੰ ਛਿੱਕਾਂ ਹੀ ਆਈ ਜਾਂਦੀਆਂ ਸੀ ਵਾਰ-ਵਾਰ। ਉਹ ਪਿਛਲੇ ਵਲੋਗ ਦੇ ਵਿੱਚ ਤੁਹਾਨੂੰ ਮੈਂ ਦੱਸਿਆ ਵੀ ਮੈਨੂੰ ਕੋਲਡ ਹੋਇਆ ਨਾ, ਬੱਚਿਆਂ ਨੂੰ ਹੋਇਆ, ਅਤੇ ਮੈਨੂੰ ਛਿੱਕਾਂ ਆਈ ਜਾਂਦੀਆਂ ਸੀ। ਅਤੇ ਫਿਰ ਮੈਂ ਨਾ ਇੱਕ ਕੁ ਵਜੇ ਕੰਮ ਕੁੰਮ ਸਾਰਾ ਖਤਮ ਕਰਕੇ, ਫਿਨਿਸ਼ ਕਰਕੇ, ਮੈਂ ਇੱਕ ਕੁ ਵਜੇ ਜਿਹਾਰ ਨੂੰ ਵੀ ਛੁੱਟੀ ਸੀਗੀ ਅਤੇ ਅਸੀਂ ਪੈ ਗਏ। ਇਹ ਪਏ ਨਹੀਂ ਪਏ ਮੈਨੂੰ ਨਹੀਂ ਪਤਾ, ਦੋਨੋਂ ਜਾਣੇ ਪਿਓ ਪੁੱਤ, ਮੈਨੂੰ ਨਹੀਂ ਪਤਾ ਵੀ ਇਹ ਸੁੱਤੇ ਆ ਜਾਂ ਨਹੀਂ ਸੁੱਤੇ। ਅਤੇ ਮੈਂ ਸੁੱਤੀ ਇੱਕ ਤੋਂ ਲੈ ਕੇ ਚਾਰ ਵਜੇ ਤੱਕ, ਯਾਨੀ ਕਿ ਮੈਂ ਤਿੰਨ ਨੀਂਦ ਲੈ ਲਈ, ਮੈਂ ਪੂਰਾ ਸੁੱਤੀ। ਅਤੇ ਸੌਂ ਕੇ ਉੱਠ ਕੇ ਉਸ ਤੋਂ ਬਾਅਦ ਮੈਂ ਪਾਣੀ ਨਹੀਂ ਪੀਤਾ, ਚਾਹ, ਦੁੱਧ, ਰੋਟੀ ਕੁਛ ਨਹੀਂ ਖਾਧਾ ਗਾ। ਅਤੇ ਪਤਾ ਨਹੀਂ ਮੇਰੇ ਦਿਮਾਗ 'ਚ ਕੀ ਆਇਆ ਨਾ, ਅਤੇ ਜੇ ਅੱਜ ਯੂਨੀਫਾਰਮ ਧੋਣ ਵਾਲੀ ਸੀ, ਮੈਂ ਕੱਪੜੇ ਚੱਕੇ ਅਤੇ ਨਾਲ ਹੀ ਮੈਂ ਸਰਫ, ਸੋਡਾ, ਸਾਰਾ ਕੁਛ, Lysol, Harpic, red Harpic, blue Harpic ਚੱਕ ਕੇ ਮੈਂ ਬਾਹਰ ਆ ਗਈ, ਸਾਰਾ ਕੁਛ ਹੈ ਨਾ, ਧੋਣ ਵਾਲੇ ਕੱਪੜੇ ਚੱਕ ਕੇ। ਅਤੇ ਆਉਂਦੀ ਸਾਰ ਮੈਂ ਨਾ ਇਹਦੇ ਉੱਪਰ ਹਾਰਪਿਕ ਪਾ ਤਾ ਅਤੇ ਰਗੜਤਾ। ਅਤੇ ਦੇਖੋ ਹੁਣ ਜਿਹੜੀਆਂ ਟਾਇਲਸ ਸਾਫ਼ ਹੋ ਗਈਆਂ ਤੁਸੀਂ ਉਹ ਦੇਖੋ, ਅਤੇ ਜਿਹੜੀਆਂ ਗੰਦੀਆਂ ਨੇ ਉਹ ਦੇਖੋ। ਅਤੇ ਨਾਲ ਦੀ ਨਾਲ ਆਪਾਂ ਨਾ ਜਿਹੜੀ ਟੈਪ ਆ, ਟੂਟੀ ਆ, ਉਹ ਵੀ ਸਾਫ਼ ਕਰਤੀ ਆ, ਉਹ ਵੀ ਬਹੁਤ ਸੋਹਣੀ ਚਮਕਣ ਲੱਗ ਗਈ। ਅਤੇ ਮੇਰੇ ਕੱਪੜਿਆਂ ਨੂੰ ਮੈਨੂੰ ਲੱਗਦਾ ਸੀ ਟਾਈਮ ਇੱਥੇ ਚਾਰ ਵਜੇ ਤਾਂ ਮੈਂ ਉੱਠੀ ਹੋਈ ਸੀ, ਅਤੇ ਫਿਰ ਉਸ ਤੋਂ ਬਾਅਦ ਮੈਂ ਹੈ ਨਾ ਇਹਨਾਂ ਨੂੰ ਰਗੜਨ ਲੱਗ ਗਈ, ਜਾਣੀ ਕਿ ਵੱਜ ਗਏ ਪੰਜ, ਸਾਢੇ ਪੰਜ। ਫਿਰ ਮੈਨੂੰ ਲੱਗਿਆ ਸੀ ਮੇਰੇ ਕੱਪੜੇ ਰਹਿ ਜਾਣਗੇ ਧੋਣ ਤੋਂ। ਅਤੇ ਕੱਪੜੇ ਨਾ ਮਸ਼ੀਨ ਦੇ ਵਿੱਚ ਥੋੜ੍ਹੀ ਜਿਹੀ ਹੈ ਨਾ ਖਰਾਬੀ ਆਈ ਆ, ਉਹ ਪਾਣੀ ਨਹੀਂ ਖੜ੍ਹਦਾ ਸਰਫ ਵਾਲਾ ਉਹਦੇ ਵਿੱਚ, ਉਹ ਠੀਕ ਕਰਵਾਉਣ ਵਾਲੀ ਆ ਹੈ ਨਾ, ਅਤੇ ਜਾਂ ਆਪ ਖੋਲ੍ਹ ਕੇ ਠੀਕ ਕਰਨਗੇ, ਟਾਈਮ ਨਹੀਂ ਲੱਗਿਆ, ਤਾਂ ਕਰਕੇ ਮੈਂ ਹੱਥ ਨਾਲ ਕੱਪੜੇ ਧੋਂਦੀ ਹਾਂ, ਕਿਉਂਕਿ ਸਰਫ ਸਾਰੀ ਨਿਕਲਦੀ ਆ ਉਹਦੇ ਵਿੱਚੋਂ, ਗਲਡ ਗਲਡ ਪਾਣੀ ਜਿਹੜਾ ਨਿਕਲੀ ਜਾਂਦਾ ਹੈ ਨਾ। ਅਤੇ ਅੱਧੀਆਂ ਟਾਇਲਸ ਮੈਂ ਰਗੜਤੀਆਂ ਅਤੇ ਫਿਰ ਮੈਨੂੰ ਲੱਗਿਆ ਮੇਰੇ ਕੱਪੜੇ ਨਾ ਧੋਣੋਂ ਰਹਿ ਜਾਣ, ਵੀ ਹਨੇਰਾ ਨਾ ਹੋ ਜੇ। ਇੱਥੇ ਹੁਣ ਮੈਂ ਕੱਪੜੇ ਧੋਣ ਲੱਗ ਗਈ ਅਤੇ ਜਿਹੜੀਆਂ ਗੰਦੀਆਂ ਟਾਇਲਸ ਨੇ ਉਹਨਾਂ ਉੱਪਰ ਮੈਂ ਹਾਰਪਿਕ ਹੋਰ ਪਾ ਤਾ, ਵੀ ਚੰਗੀ ਤਰ੍ਹਾਂ ਮੈਲ ਉਗਲ ਜਾਵੇ, ਜਿਹੜਾ ਮੇਰਾ ਜ਼ੋਰ ਨਾ ਜ਼ਿਆਦਾ ਲੱਗੇ, ਵੀ ਸਾਫ਼ ਕਰ ਦੇਣੀਆਂ ਨੇ ਆਪਾਂ ਨੇ ਹੈ ਨਾ। ਅਤੇ ਹੁਣ ਮੈਂ ਧੋਊਂਗੀ ਕੱਪੜੇ। ਅਤੇ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਅਤੇ ਪਲੀਜ਼ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਿਓ, ਠੀਕ ਆ ਜੀ।
ਅਤੇ ਫਿਰ ਮੈਂ ਲੱਗ ਗਈ ਸੀਗੀ ਕੱਪੜੇ ਧੋਣ, ਮੈਂ ਕਿਹਾ ਵੀ ਉਹਨਾਂ ਨੂੰ ਬਾਅਦ ਦੇ ਵਿੱਚ ਰਗੜਦੇ ਹਾਂ ਆਪਾਂ। ਅਤੇ ਉਹਨਾਂ ਦੇ ਵਿੱਚ ਉੱਪਰ ਨਾ ਜ਼ਿਆਦਾ ਮਿਹਨਤ ਵੀ ਨਹੀਂ ਸੀ ਆਈ, ਦੇਖਣ ਨੂੰ ਗੰਦੀਆਂ ਤਾਂ ਬਹੁਤ ਲੱਗਦੀਆਂ। ਅਤੇ ਦੇਖੋ ਤੁਸੀਂ ਆਫਟਰ ਅਤੇ ਬਿਫੋਰ ਦੇਖੋ, ਬਿਫੋਰ ਆਫਟਰ ਅਤੇ ਬਿਫੋਰ, ਪਹਿਲਾਂ ਅਤੇ ਬਾਅਦ ਦੇ ਵਿੱਚ ਦੇਖੋ ਵੀ ਇੰਨੀਆਂ ਗੰਦੀਆਂ ਸੀਗੀਆਂ ਨਾ, ਵੀ ਇਹ ਵੀ ਕਹਿੰਦੇ ਸੀਗੇ, ਕਹਿੰਦੇ ਵੀ ਹਾਂ ਪਤਾ ਲੱਗਦਾ ਆ ਵੀ ਅੱਜ ਹੱਥ ਫਿਰ ਗਿਆ ਹੈ ਨਾ। ਅਤੇ ਮੈਨੂੰ ਫਿਰ ਜਾਣੀ ਕਿ ਥੱਕ ਤਾਂ ਮੈਂ ਬਹੁਤ ਗਈ ਸੀ। ਇੱਕ ਮਿੰਟ, ਬਾਹਰ ਕੋਈ ਆ ਗਿਆ
ਜੀ, ਸੌਰੀ, ਕੋਈ ਬਾਹਰ ਗੇਟ 'ਤੇ ਆ ਗਿਆ ਸੀ ਅਤੇ ਇਹਨਾਂ ਨੇ ਡੈਡੀ ਨੂੰ ਜਗਾਇਆ, ਉਹ ਗਏ ਆ ਗੇਟ 'ਤੇ ਦਰਵਾਜ਼ਾ ਖੋਲ੍ਹਣ। ਅਤੇ ਹਾਂਜੀ, ਮੈਂ ਤੁਹਾਨੂੰ ਦੱਸਦੀ ਸੀ ਵੀ ਮੈਂ ਥੱਕ ਤਾਂ ਬਹੁਤ ਜ਼ਿਆਦਾ ਗਈ ਸੀ ਅਤੇ ਇੱਕ ਲੇਟ ਬਹੁਤ ਹੋ ਗਿਆ ਸੀ। ਅਤੇ ਇਸ ਤੋਂ ਬਾਅਦ ਹੈ ਨਾ ਮੈਂ ਧਾਰਾਂ ਚੋਈਆਂ, ਅਤੇ ਧਾਰਾਂ ਚੋਈਆਂ ਨਹੀਂ, ਧਾਰ ਚੋਈ, ਮੱਝ ਦੀ ਧਾਰ ਚੋਈ। ਅਤੇ ਉਸ ਤੋਂ ਬਾਅਦ ਫਿਰ ਮੈਂ ਕਿਚਨ ਦੇ ਵਿੱਚ ਆਈ, ਜਾਣੀ ਕਿ ਮੈਨੂੰ ਹੈ ਨਾ ਇੰਨੀ ਜ਼ਿਆਦਾ ਭੁੱਖ ਲੱਗੀ ਹੋਈ ਸੀ ਕਿਉਂਕਿ ਮੈਂ ਇੱਕ ਵਜੇ ਐਪਲ ਖਾ ਕੇ ਸੌਂ ਗਈ ਸੀ ਅਤੇ ਉਸ ਤੋਂ ਬਾਅਦ ਮੈਂ ਕੁਛ ਵੀ ਨਹੀਂ ਖਾਧਾ। ਚਾਰ ਵਜੇ ਉੱਠੀ, ਉੱਠ ਕੇ ਆਉਣ ਸਾਰ ਇੱਥੇ ਲੱਗ ਗਈ। ਪਤਾ ਨਹੀਂ ਇੱਕ ਹੁੰਦਾ ਨਾ ਦਿਮਾਗ ਦੇ ਵਿੱਚ ਫਤੂਲ ਜਿਹਾ ਚੜ੍ਹਿਆ ਹੋਇਆ ਵੀ ਅੱਜ ਆਹ ਕੰਮ ਕਰਨਾ ਹੀ ਕਰਨਾ। ਪਤਾ ਨਹੀਂ ਮੇਰੇ ਪਹਿਲਾਂ ਮਾਇੰਡ ਦੇ ਵਿੱਚ ਕੁਛ ਵੀ ਨਹੀਂ ਸੀਗਾ ਵੀ ਅੱਜ ਮੈਂ ਕੀ ਕੰਮ ਕਰਨਾ, ਕੀ ਟਾਰਗੇਟ ਆ ਮੇਰਾ, ਕੁਛ ਵੀ ਨਹੀਂ ਸੀਗਾ। ਅੰਦਰੋਂ ਵਧੀਆ ਵਧੀਆ ਝਾੜੂ ਪੋਚਾ ਕੀਤਾ, ਬਹੁਤ ਵਧੀਆ ਐਵੇਂ ਕਵਾਂ, ਕਿਉਂਕਿ ਦੋ ਦਿਨ ਤੋਂ ਹੋਇਆ ਨਹੀਂ ਸੀਗਾ। ਤੁਹਾਨੂੰ ਪਤਾ ਹੀ ਹੈ ਵੀ ਜਦੋਂ ਤਬੀਅਤ ਡਾਊਨ ਹੁੰਦੀ ਹੈ ਫਿਰ ਕੁਛ ਨਹੀਂ ਹੁੰਦਾ। ਪਹਿਲਾਂ ਮੈਨੂੰ ਹੈ ਨਾ ਮਾਈਗ੍ਰੇਨ ਹੋ ਗਿਆ ਸੀ, ਮਾਈਗ੍ਰੇਨ ਹੋਣ ਤੋਂ ਬਾਅਦ ਫਿਰ ਮੈਨੂੰ ਪੇਨ ਹੋਣ ਲੱਗ ਗਈ ਸੀ ਪੇਟ ਦੇ ਵਿੱਚ ਬਹੁਤ ਜ਼ਿਆਦਾ। ਅਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਪਤਾ ਵੀ ਸਰੀਰ ਜਿਹੜਾ ਮੇਰਾ, ਤਾਂ ਤੁਸੀਂ ਦੇਖ ਵੀ ਸਕਦੇ ਹੋ ਵੀ ਮੈਨੂੰ ਮੈਨੂੰ ਖੁਦ ਨੂੰ ਵੀ ਪਤਾ ਲਾ ਨਾ ਵੀ ਮੈਂ ਮੈਂ ਆਹ ਸੂਟ ਵਾਲਾ ਜਿਹੜਾ ਮੇਰੇ ਆਹ ਸੂਟ ਪਾਇਆ ਹੋਇਆ, ਇਹ ਝੱਲਿਆਂ ਵਾਂਗ ਫਿਰਦਾ ਮੇਰੇ ਹੈ ਨਾ, ਇੰਨਾ ਕੁ ਪਤ ਮੈਂ ਪਤਲੀ ਹੋ ਗਈ ਹਾਂ ਕਾਫੀ ਜ਼ਿਆਦਾ। ਅਤੇ ਹੁਣ ਸ਼ੁਕਰ ਰੱਬ ਦਾ ਵੀ ਜਿਹੜੇ ਮੈਂ ਸੂਟ ਲੈ ਕੇ ਆਈ ਸੀ ਦੋ ਵਧੀਆ, ਮੈਂ ਉਹ ਸਟਿਚ ਨਹੀਂ ਕੀਤੇ ਹੈਗੇ, ਫਿਰ ਹੁਣ ਆਪਾਂ ਨਵੇਂ ਨਾਪ ਨਾਲ ਬਣਾਵਾਂਗੇ। ਅਤੇ ਇਹ ਨਾ ਝੱਲਿਆਂ ਵਾਂਗ ਫਿਰਦਾ ਭੱਜਿਆ, ਇੰਨਾ ਵੀ ਮਤਲਬ ਮੇਰਾ ਨਾ weight ਘੱਟ ਗਿਆ ਆ, ਬਹੁਤ ਪਤਲੀ ਹੋ ਗਈ ਹਾਂ ਮੈਂ। ਚਲੋ ਕੋਈ ਗੱਲ ਨਹੀਂ, ਸਿਹਤ ਠੀਕ ਹੋਣੀ ਚਾਹੀਦੀ ਆ, ਮੋਟੇ ਤਾਂ ਆਪਾਂ ਫੇਰ ਹੋ ਜਾਂਗੇ। ਅਤੇ ਹੁਣ ਤੁਸੀਂ ਦੇਖੋ, ਹੁਣ ਜਿਹੜੀਆਂ ਆਪਾਂ ਟਾਇਲਸ ਸਾਫ਼ ਕਰਤੀਆਂ ਅਤੇ ਉਹ ਅਤੇ ਜਿਹੜੀਆਂ ਗੰਦੀਆਂ ਨੇ ਉਹ, ਉਹਨਾਂ ਦੀ ਹਾਲਤ। ਹੁਣ ਇਹ ਵਧੀਆ ਲੱਗਣ ਲੱਗ ਗਿਆ, ਬਹੁਤ ਸੋਹਣੀਆਂ ਲੱਗਦੀਆਂ ਨੇ, ਵਿਹੜੇ 'ਚ ਚਮਕ ਜਿਹੀ ਪੈਂਦੀ ਆ ਅਤੇ ਮੈਨੂੰ ਤਾਂ ਬਹੁਤ ਵਧੀਆ ਲੱਗਦੀਆਂ ਨੇ। ਮੈਂ ਕਦੇ ਵੀ ਇੰਨੀਆਂ ਗੰਦੀਆਂ ਨਹੀਂ ਸੀ ਰੱਖੀਆਂ, ਕਦੇ ਵੀ। ਪਹਿਲੀ ਵਾਰੀ ਹੋਇਆ ਵੀ ਹੈ ਨਾ ਇੰਨੀਆਂ ਗੰਦੀਆਂ ਹੋ ਗਈਆਂ, ਨਹੀਂ ਤਾਂ ਮੈਂ ਇਹਨਾਂ ਨੂੰ ਪੰਜ ਸੱਤ ਦਿਨਾਂ ਮਗਰੋਂ ਨਾ, ਜੇ ਆਪਾਂ ਹਾਰਪਿਕ ਵਗੈਰਾ ਨਹੀਂ ਪਾਉਂਦੇ ਹੈਗੇ, ਆਪਾਂ ਇੱਕ ਆਪਣੇ ਸਾਬਣ ਦੇ ਟੁਕੜੇ ਨਹੀਂ ਹੁੰਦੇ ਜਿਹੜੇ ਆਪਾਂ ਕੱਪੜੇ ਧੋ ਕੇ ਛੋਟੇ ਛੋਟੇ ਬਚ ਜਾਂਦੇ ਆ, ਉਹਨੂੰ ਇੱਕ ਜਰਾਬ ਦੇ ਵਿੱਚ ਪਾ ਕੇ ਉਹ ਫੇਰ ਦੇਣੀ ਅਤੇ ਬਹੁਤ ਸੋਹਣੇ ਚਮਕਦੇ ਆ। ਬਾਕੀ ਜਿਹੜੀਆਂ ਹੋਰ ਸਾਰੇ ਕਿਤੇ ਟਾਇਲਸ ਲੱਗੀਆਂ ਨੇ, ਬਾਥਰੂਮ 'ਚ ਲੱਗੀਆਂ ਹੋਈਆਂ, ਉਹ ਬੜੀਆਂ ਸਾਫ਼ ਨੇ ਹੈ ਨਾ, ਉਹ ਨਹੀਂ ਗੰਦੀਆਂ ਹੈਗੀਆਂ। ਆਹੀ ਇੰਨੀਆਂ ਕੁ ਪਤਾ ਨਹੀਂ ਕਿਉਂ ਇੰਨੀਆਂ ਗੰਦੀਆਂ ਹੋ ਗਈਆਂ ਸੀ। ਇੱਕ ਤਾਂ ਇਹ ਹੁੰਦਾ ਨਾ ਵੀ ਪਾਣੀ ਜ਼ਿਆਦਾ ਡੁੱਲਦਾ ਇਹ ਦੋ ਟੂਟੀਆਂ 'ਤੇ ਹੈ ਨਾ, ਵੀ ਇੱਕ ਜਿਹੜੀ ਇਹ ਟੂਟੀ ਆਪਣੀ ਪਹਿਲਾਂ ਲੀਕ ਸੀਗੀ, ਉਹ ਟੂਟੀ ਲੀਕ ਹੋਣ ਦੇ ਕਾਰਨ ਹੀ ਇਹ ਸਾਰੇ ਇੰਨੀਆਂ ਗੰਦੀਆਂ ਹੋਈਆਂ ਹੋਈਆਂ ਸੀ। ਹੁਣ ਜਦੋਂ ਦੀਆਂ ਇਹ ਟੂਟੀ ਆਪਾਂ ਨਵੀਂ ਲਵਾ ਲਈ, ਉਦੋਂ ਤਾਂ ਘੱਟ ਗੰਦੀਆਂ ਹੋਈਆਂ, ਉਦੋਂ ਤਾਂ ਉਹੀ ਗੰਦਗੀ ਜਿਹੜੀ ਹੁਣ ਅੱਜ ਲਹੀ ਆ, ਪਤਾ ਨਹੀਂ ਕੈ ਕੁ ਮਹੀਨੇ ਦੀ, ਪਤਾ ਨਹੀਂ ਸਾਲ ਦੀ ਉਹ ਹੋ ਗਈ। ਵੀ ਮਤਲਬ ਜਿਹੜੀ ਚੀਜ਼ ਦੀ ਜਿਵੇਂ ਕਹਿੰਦੇ ਸ਼ਾਮਤ ਜਦੋਂ ਆਉਣੀ ਆ ਉਹਦੀ ਉਦੋਂ ਹੀ ਆਉਣੀ ਆ। ਅਤੇ ਲਓ ਜੀ, ਇਹ ਆਪਣਾ ਅੱਜ ਦਾ ਬਲੌਗ ਹੁਣ ਤੁਸੀਂ।
ਠੀਕ ਹੈ ਜੀ, ਬਲੌਗ ਨੂੰ ਇੰਜੋਏ ਕਰੋ, ਕਿਉਂਕਿ ਮੈਨੂੰ ਰਿਕੁਐਸਟ ਆਈ ਸੀ ਵੀ ਥਾਪੀ ਨਾਲ ਕੱਪੜੇ ਧੋਂਦੇ ਹੋਏ ਤੁਸੀਂ ਰੀਅਲ ਸਾਊਂਡ ਦੇ ਵਿੱਚ ਜਿਹੜੀ ਵੀਡੀਓ ਬਣਾਓ। ਠੀਕ ਹੈ ਜੀ, ਤੇ ਹੁਣ ਆਪਾਂ ਥਾਪੀ ਚਲਾਉਣ ਲੱਗੇ ਹਾਂ, ਰੀਅਲ ਸਾਊਂਡ ਆਪਾਂ ਰੱਖਾਂਗੇ, ਤੁਸੀਂ ਕਰੋ ਵੀਡੀਓ ਇੰਜੋਏ।
ਮੰਮੀ, ਇੱਕ ਗੱਲ ਕਹਿਣਾ।
ਹੂੰ ਹੂੰ ਦੇ ਤਾਂ ਪਹਿਲਾਂ
ਹੂੰ।
ਇੰਨੀਆਂ ਕੁ ਜੰਮ ਗਈਆਂ ਨੇ।
ਹਾਂ, ਇਹ ਕੀ ਹੈ ਪਿੱਛੇ ਰਹਿ ਗਈਆਂ ਨੇ?
ਉਹਨਾਂ ਨੂੰ ਜ਼ੋਰ ਵੱਧ ਲੱਗਦਾ ਸੀ, ਫਿਰ ਨਾਲ ਕੱਪੜੇ ਲੇਟ ਹੁੰਦੇ ਸੀ। ਕੱਪੜੇ ਧੋਣ ਤੋਂ ਬਾਅਦ ਫੇਰ ਰਗੜਦੇ।
ਤੇ ਪੱਖਾ ਲਾਵਾਂ ਤੇ ਪੱਖਾ ਨਾ ਲਾਵਾਂ ਮੰਮੀ, ਹਨਾ, ਫਿਰ ਗਰਮੀ ਲੱਗਦੀ ਹੈ, ਤੇ ਪੱਖਾ ਲਾ ਲਾ ਫਿਰ ਪੱਕਾ ਉੱਡਦੀਆਂ ਨੇ।
ਹੂੰ ਤੇਰੇ ਕੋ ਹੈਗੀਆਂ ਤਾਂ ਹੈਗੀਆਂ ਪਿੰਨਾਂ ਜੀਆਂ ਲਾਉਣ ਵਾਲੀਆਂ।
ਕੀ? ਪਿੰਨ ਪਤਾ ਨਹੀਂ ਕਿੱਥੇ ਰੱਖਦੇ, ਭੁੱਲ ਗਿਆ, ਖੜੇ ਰੱਖਦੀ ਆ।
ਆਹ ਸੀ।
ਕੀ ਹੋ ਗਿਆ?
ਮੈਂ ਜੋਤਾ ਲਾਉਣ ਨਹੀਂ ਜਾਣਾ।
ਹੈ?
ਜੋਤਾ ਲਾਉਣ।
ਜੋਤਾ ਤਾਂ ਡੈਡੀ ਕੰਮ ਕਰਦਾ। ਯਾਰ, ਵੀਡੀਓ ਬੰਦ ਕਰੀ, ਬਹੁਤ ਲੰਬੀ ਬਣ ਗਈ। ਦੇਖ ਤਾਂ ਕਿੱਡੀ ਕੁ ਬਣ ਗਈ।
ਇਹ ਤੇਰੇ ਵੀਡੀਓ ਲਾ ਆਲੀ ਬਬਾਇਲ ਤੀਹ ਹਜ਼ਾਰ ਦਾ ਆਊਗਾ। ਤੀਹ ਹਜ਼ਾਰ ਤਿਆਰ ਵੀ। ਮੰਮੀ ਉਰੇ ਉਹ ਲਿਆ ਕਰੀ ਜਾਂਦੇ ਹਾਂ ਹਾਂ। ਦੋਨੋਂ ਫੋਟੋਆਂ ਹੋਈਆਂ ਏ। ਨਹੀਂ ਸਾਢੇ ਤੀਹ ਹਜ਼ਾਰ।